Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇਸ ਵੇਲੇ ਜਿਹੜਾ ਦੁਨੀਆ ਦਾ ਬਹੁਤ ਚਰਚਿਤ ਮਸਲਾ ਇਸ ਵੇਲੇ ਬਣਿਆ ਆ, ਅਮਰੀਕਾ ਤੇ ਵੈਨਜ਼ੂਏਲਾ, ਇਸ ਮਾਮਲੇ ਦੀ ਅਪਡੇਟ ਤੇ ਉਹਦਾ ਕੈਨੇਡਾ ਦੇ ਉੱਤੇ ਕੀ ਅਸਰ ਪਊਗਾ। ਦੂਜਾ, ਵੈਨਕੂਵਰ ਦੇ ਵਿੱਚ ਘਰਾਂ ਦੀ ਸੇਲ ਘਟੀ ਆ ਤੇ ਵੀਹ ਸਾਲਾਂ ਦੇ ਵਿੱਚ ਇੰਨੀ ਸੇਲ ਕਦੇ ਘੱਟ ਨਹੀਂ ਹੋਈ ਦਸੰਬਰ ਮਹੀਨੇ 'ਚ। ਤੀਜਾ, ਯੂਜ਼ਡ ਕਾਰਾਂ ਅਜੇ ਵੀ ਮਹਿੰਗੀਆਂ ਨੇ, ਕਾਰਨ ਕੀ ਆ? ਚੌਥੀ ਗੱਲਬਾਤ, ਕੈਲਗਰੀ ਦੇ ਵਿੱਚ ਵਾਟਰ ਸ਼ਾਰਟੇਜ ਸੰਬੰਧੀ ਅਪਡੇਟ ਉਹ ਸਾਂਝੀ ਕਰਨੀ, ਉਹਦੀ ਕੀ ਪੋਜੀਸ਼ਨ ਹੈ ਇਸ ਵੇਲੇ। ਤੇ ਆਖਰ ਦੇ ਵਿੱਚ ਵੈਨਕੂਵਰ ਦੇ ਵਿੱਚ ਮੀਂਹ ਸੰਬੰਧੀ ਚੇਤਾਵਨੀ ਦਿੱਤੀ ਗਈ ਹੈ, ਉਹ ਤੁਹਾਡੇ ਨਾਲ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਗੱਲਬਾਤ ਅਮਰੀਕਾ ਤੇ ਵੈਨਜ਼ੂਏਲਾ ਦੇ ਸੰਬੰਧ ਦੇ ਵਿੱਚ। ਆਪਾਂ ਸਾਰੇ ਜਾਣਦੇ ਹਾਂ ਕਿ ਆ ਸ਼ਨੀਵਾਰ ਨੂੰ ਜਿਹੜਾ ਅਮਰੀਕਾ ਨੇ ਵੈਨਜ਼ੂਏਲਾ ਦੇ ਉੱਤੇ ਜਾ ਕੇ ਆਪਣੇ ਡੇਢ ਸੌ ਦੇ ਕਰੀਬ ਜਿਹੜੇ ਜਹਾਜ਼ ਲੈ ਕੇ ਤੇ ਉਹਨਾਂ ਦੇ ਰਾਸ਼ਟਰਪਤੀ ਤੇ ਉਹਦੀ ਪਤਨੀ ਨੂੰ ਫੜ ਕੇ ਇੱਥੇ ਅਮਰੀਕਾ ਦੇ ਵਿੱਚ ਲੈ ਆਂਦਾ। ਹੁਣ ਨਿਊਯਾਰਕ ਦੇ ਵਿੱਚ ਉਹਦੇ ਤੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ, ਫਿਰ ਉਹਦੀਆਂ ਡੇਟਸ ਹੋਣਗੀਆਂ, ਫਿਰ ਹੀਅਰਿੰਗ ਹੋਊਗੀ, ਫਿਰ ਉਹਨਾਂ ਨੂੰ ਜਿਹੜਾ ਪੂਰਾ ਪ੍ਰੋਸੈਸ ਕੀਤਾ ਜਾਊਗਾ, ਉਹਨਾਂ ਨੂੰ ਦਿੱਤਾ ਜਾਊਗਾ ਕਾਨੂੰਨੀ ਸਹਾਇਤਾ ਜਾਂ ਜਿਹੜੇ ਵੀ ਵਕੀਲ ਨੇ, ਉਹ ਸਾਰਾ ਕੁਝ ਚੱਲੂਗਾ। ਉਹਦਾ ਹੁਣ ਪਹਿਲਾਂ ਤਾਂ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹ ਅਸਲ ਦੇ ਵਿੱਚ ਉਹਦੇ ਪਿੱਛੇ ਕੀ ਕਾਰਨ ਆ। ਦੂਜਾ ਜਿਹੜਾ ਕੈਨੇਡਾ ਦੇ ਉੱਤੇ ਇਹਦਾ ਕੀ ਅਸਰ ਪਊਗਾ। ਦੇਖੋ, ਰੌਲਾ ਇੱਥੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਕਿ ਅਮਰੀਕਾ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕਲਸ ਮਡੂਰੋ ਨੂੰ ਉੱਥੋਂ ਦਾ ਰਾਸ਼ਟਰਪਤੀ ਨਹੀਂ ਮੰਨਦਾ। ਉਹਨਾਂ ਦਾ ਕਹਿਣਾ ਇਹ ਆ ਕਿ ਡਿਕਟੇਟਰ ਆ, ਇਹਨੇ ਜਾਣਬੁੱਝ ਕੇ ਉੱਥੋਂ ਦੀ ਇਲੈਕਸ਼ਨ ਦੇ ਵਿੱਚ ਧੱਕਾ ਕਰਕੇ ਵਿਰੋਧੀਆਂ ਨੂੰ ਇਲੈਕਸ਼ਨ ਲੜਨ ਨਹੀਂ ਦਿੱਤੀ ਤੇ ਇਸ ਕਰਕੇ ਇਹ ਉਹਨੂੰ ਲੈਜਿਟੀਮੇਟ ਨਹੀਂ ਹੈ, ਇਹਨਾਂ ਨੇ ਉਹਨੂੰ ਇਲੈਕਸ਼ਨ ਨੂੰ ਇਲੈਕਸ਼ਨ ਮੰਨਿਆ ਹੀ ਨਹੀਂ। ਇਸੇ ਤਰ੍ਹਾਂ ਹੀ ਕੈਨੇਡਾ ਨੇ ਕੈਨੇਡਾ ਨੇ ਵੀ ਕਿਹਾ ਵੀ ਅਸੀਂ ਉਹਨੂੰ ਇਲੈਕਸ਼ਨ ਨਹੀਂ ਮੰਨਦੇ ਜਾਂ ਉਹਨੂੰ ਮਡੂਰੋ ਨੂੰ ਉੱਥੋਂ ਦਾ ਵੈਨਜ਼ੂਏਲਾ ਦਾ ਰਾਸ਼ਟਰਪਤੀ ਨਹੀਂ ਮੰਨਦੇ। ਸੋ ਕੈਨੇਡਾ ਦਾ ਸਟੈਂਡ ਸਪਸ਼ਟ ਤੌਰ ਦੇ ਉੱਤੇ ਅਮਰੀਕਾ ਦੇ ਨਾਲ ਦਾ ਹੀ ਆ ਤੇ ਇਹ ਵੀ ਉਸ ਚੀਜ਼ ਨੂੰ ਉਸੇ ਤਰੀਕੇ ਨਾਲ ਦੇਖਦਾ। ਹੁਣ ਬਹੁਤ ਸਾਰੇ ਜਿਹੜੇ ਆਲੋਚਕ ਨੇ, ਵਿਸ਼ਲੇਸ਼ਕ ਨੇ, ਉਹ ਦੇਖ ਰਹੇ ਆ, ਉਹ ਇਹ ਦੇਖ ਰਹੇ ਆ ਕਿ ਜਿਹੜਾ ਅਮਰੀਕਾ ਦਾ ਐਕਸ਼ਨ ਆ, ਇਹ ਸਾਰਾ ਕੁਝ ਡੋਨਲਡ ਟਰੰਪ ਦੇ ਅੰਡਰ ਮਿਲਟਰੀ ਫੋਰਸਸ ਦਾ ਉੱਥੇ ਜਾ ਕੇ ਵੈਨਜ਼ੂਏਲਾ ਦਾ ਕੰਟਰੋਲ ਸਾਰੇ ਦਾ ਸਾਰਾ ਲੈ ਲੈਣਾ, ਇਹ ਅਸਲ ਦੇ ਵਿੱਚ ਪਾਵਰ ਦੱਸਦਾ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਗਲੋਬਲ ਆਊਟਕਮਸ ਨੇ ਨਾ, ਉਹ ਲਾ ਦੇ ਨਾਲ ਨਹੀਂ ਚੱਲਣੀਆਂ, ਪਾਵਰ ਦੇ ਨਾਲ ਚੱਲ ਰਹੀਆਂ ਨੇ। ਜਿਹੜਾ ਵੈਨਜ਼ੂਏਲਾ, ਇਹ ਪਾਵਰ ਦਾ ਮਤਲਬ ਇਹ ਆ ਕਿ ਲਾ ਨਰਮ ਹੋਣ ਕਰਕੇ ਇੱਕ ਪੱਖ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਵੈਨਜ਼ੂਏਲਾ ਬਚ ਰਿਹਾ ਸੀ, ਜੇ ਅਮਰੀਕਾ ਨੇ ਵੈਨਜ਼ੂ ਅਮਰੀਕਾ ਕਹਿ ਰਿਹਾ ਕਿ ਵੈਨਜ਼ੂਏਲਾ ਸਿੱਧਾ ਸਿੱਧਾ ਡਰੱਗ ਤਸਕਰੀ ਦੇ ਵਿੱਚ ਇਨਵੋਲਵ ਆ, ਉਹਨਾਂ ਨੇ ਪਿਛਲੇ ਸਤੰਬਰ ਤੋਂ ਲੈ ਕੇ ਹੁਣ ਤੱਕ ਪੈਂਤੀ ਬੋਟ ਸਟ੍ਰਾਈਕ ਕੀਤੀਆਂ। ਉੱਥੋਂ ਕਿਸ਼ਤੀ ਆਉਂਦੀ ਸੀ, ਉਹਦੇ ਵਿੱਚ ਬੰਦੇ ਡਰੱਗ ਭਰ ਕੇ ਅਮਰੀਕਾ ਦੇ ਵਿੱਚ ਸਿੱਟ ਜਾਂਦੇ ਸੀ ਜਾਂ ਕਿਸੇ ਤਰ੍ਹਾਂ ਉੱਥੋਂ ਆਉਂਦੇ, ਕਿਉਂਕਿ ਅਮਰੀਕਾ ਦੇ ਨਾਲ ਜਾਂ ਤਾਂ ਕੈਨੇਡਾ ਲੱਗਦਾ ਜਾਂ ਇੱਧਰਲੇ ਪਾਸੇ ਮੈਕਸੀਕੋ ਲੱਗਦਾ, ਤੇ ਮੈਕਸੀਕੋ ਤੋਂ ਅੱਗੇ ਫਿਰ ਜਾ ਕੇ ਪਨਾਮਾ ਦੇ ਨੇੜੇ ਵੈਨਜ਼ੂਏਲਾ ਪੈਂਦਾ। ਤੇ ਇਹ ਸਮੁੰਦਰੀ ਰਸਤੇ ਰਾਹੀਂ ਆ ਕੇ ਤੇ ਉੱਥੇ ਸਾਰਾ ਕਰਦੇ ਸੀ। ਲੱਖ ਬੰਦਾ ਅਮਰੀਕਾ ਦੇ ਵਿੱਚ ਸੜਕਾਂ ਦੇ ਉੱਤੇ ਨਸ਼ੇ ਨਾਲ ਮਰ ਜਾਂਦਾ ਸਾਲ ਦੇ ਵਿੱਚ। ਦੂਜਾ ਹੋਰ ਇਹਦਾ ਨੁਕਸਾਨ, ਤੀਜਾ ਜਿਹੜਾ ਇਹਦਾ, ਕਿਉਂਕਿ ਆਇਲ ਉੱਥੇ ਬਹੁਤ ਆ ਵੈਨਜ਼ੂਏਲਾ ਦੇ ਵਿੱਚ, ਉਹ ਸਾਰੇ ਦਾ ਸਾਰਾ ਆਇਲ ਚੀਨ ਨੂੰ ਜਾਂਦਾ, ਉਹਦੇ ਉੱਤੇ ਸੈਂਕਸ਼ਨਸ ਨੇ, ਗਲਤ ਰਜਿਸਟ੍ਰੇਸ਼ਨ ਲਾ ਕੇ ਤੇ ਉਹ ਆਇਲ ਭੇਜ ਰਿਹਾ ਸੀ ਆਲੇ ਦੁਆਲੇ, ਜਿਹੜਾ ਅਮਰੀਕਾ ਨੇ ਉਹਨਾਂ ਦੇ ਟੈਂਕਰ ਸੀਜ਼ ਕੀਤੇ। ਤੇ ਆਹ ਪਿਛਲੇ ਫਰਾਈਡੇ ਤੁਹਾਡੇ ਨਾਲ ਆਪਾਂ ਖਬਰ ਕੀਤੀ ਸੀ ਕਿ ਉਹਨਾਂ ਨੇ ਉੱਥੇ ਕੋਸਟ ਦੇ ਉੱਤੇ ਹਮਲਾ ਕਰ ਦਿੱਤਾ। ਉਹ ਸਾਰੇ ਕੁਛ ਦੇ ਵਿੱਚ ਹੁਣ ਜੇ ਉਹ ਕਾਨੂੰਨਨ ਉਹਨਾਂ ਨੂੰ ਸ਼ਾਇਦ ਰੋਕਣਾ ਸੰਭਵ ਨਹੀਂ ਸੀ, ਇਸ ਕਰਕੇ ਫੋਰਸ ਦੀ ਵਰਤੋਂ ਕੀਤੀ ਗਈ। ਇਹ ਇੱਕ ਬਹੁਤ ਵੱਡਾ ਕਹਿ ਲਓ ਕਿ ਇੱਕ ਵਾਰਨਿੰਗ ਆ ਦੁਨੀਆ ਨੂੰ। ਨਿਕੋਲਸ ਮਡੂਰੋ ਨੂੰ ਕੈਪਚਰ ਕਰਨ ਤੋਂ ਬਾਅਦ ਅਮਰੀਕਾ ਨੇ ਸਿੱਧਾ ਸਿੱਧਾ ਇੱਕ ਮੈਸੇਜ ਦੇ ਦਿੱਤਾ ਆ ਕਿਸੇ ਵੀ ਲੀਡਰ ਨੂੰ ਜਿਹੜਾ ਮਤਲਬ ਵਾਸ਼ਿੰਗਟਨ ਦੇ ਨਾਲ ਰੈਜ਼ਿਸਟ ਕਰਦਾ ਆ, ਆਹੀ ਕੁਝ ਹੋ ਸਕਦਾ। ਇਹ ਬੜੀ ਸਿੱਧੀ ਗੱਲ ਆ। ਹੁਣ ਦੂਜੀ ਗੱਲ ਇਹਦਾ ਪੱਖ ਇੱਕ ਇਹ ਆ ਜਿਹਦੇ ਵਿੱਚ ਕੈਨੇਡਾ ਦਾ ਵੀ ਜ਼ਿਕਰ ਆਉਂਦਾ, ਉਹ ਇਹ ਆ ਕਿ ਅਮਰੀਕਾ ਹੁਣ ਦਬਕਾ ਕਿਹਨੂੰ ਕਿਹਨੂੰ ਮਾਰ ਚੁੱਕਿਆ ਜਾਂ ਵਾਟ ਨੈਕਸਟ। ਇੱਕ ਸਵਾਲ ਇਹ ਵੀ ਜਿਹੜਾ ਅੱਜ ਅਖਬਾਰਾਂ ਦੇ ਵਿੱਚ ਆ ਕਿ ਅਗਲਾ ਕੌਣ ਆ ਹੁਣ, ਕੀ ਨਿਕੋਲਸ ਮਡੂਰੋ ਦੇ ਉੱਤੇ ਗੱਲ ਰੁਕ ਜੂਗੀ ਜਾਂ ਉਹਦੇ ਤੋਂ ਬਾਅਦ ਕੋਲੰਬੀਆ ਆਊਗਾ ਜਾਂ ਉਹਦੇ ਤੋਂ ਬਾਅਦ ਦੂਜੇ ਮੁਲਕ ਜਿਹੜੇ ਉਹਦੇ ਨਾਲ ਦੇ ਨੇ ਆਉਣਗੇ। ਇਹ ਇੱਕ ਬਹੁਤ ਵੱਡਾ ਮਸਲਾ ਇਸ ਮਾਮਲੇ ਦੇ ਵਿੱਚ ਆ। ਕੁਛ ਜਿਹੜੇ ਲੈ ਉਹ ਕਹਿੰਦੇ ਕਿ ਇਹ ਅਸਲ 'ਚ ਉੱਥੇ ਡੈਮੋਕ੍ਰੇਸੀ ਐਸਟੈਬਲਿਸ਼ ਕਰਨ ਦੇ ਲਈ ਜਾਂ ਜਿਹੜਾ ਵੈਨਜ਼ੂਏਲਾ ਨੂੰ ਗਰੇਬ ਨੂੰ ਗ੍ਰੈਬ ਕਰਨਾ, ਅਸਲ ਦੇ ਵਿੱਚ ਇੱਕ ਆਇਲ ਦਾ ਰੌਲਾ ਆ ਜਿਹੜਾ ਉਹਨਾਂ ਦਾ, ਉਹ ਵੀ ਇਹਦੇ ਪਿੱਛੇ ਕਿਤੇ ਨਾ ਕਿਤੇ ਜਾ ਕੇ ਜੁੜਦਾ ਆ। ਤੇ ਜਦੋਂ ਗਲੋਬਲ ਐਨਰਜੀ ਮਾਰਕੀਟ ਆ, ਉਹਦੇ ਵਿੱਚ ਫਿਰ ਸਿੱਧਾ ਸਿੱਧਾ ਕੈਨੇਡਾ ਦੇ ਉੱਤੇ ਤੇ ਇਹਦੀ ਇਕਨੋਮੀ ਦੇ ਉੱਤੇ ਵੀ ਇਹਦਾ ਅਸਰ ਸਿੱਧਾ ਸਿੱਧਾ ਪੈਣਾ ਆ। ਹੁਣ ਚਲੋ ਉਹਨਾਂ ਨੇ ਜੋ ਵੀ ਕੀਤਾ, ਅਮਰੀਕਾ ਨੇ ਜੋ ਕੁਝ ਕੀਤਾ, ਉਹਦਾ ਇੰਟਰਨੈਸ਼ਨਲ ਪੁਸ਼ਬੈਕ ਨਹੀਂ ਐਡਾ ਵੱਡਾ। ਮਤਲਬ ਅਸਲ ਦੇ ਵਿੱਚ ਜਿਹੜੀ ਵੱਡੀਆਂ ਪਾਵਰ ਨੇ, ਅਸਲ ਦੇ ਵਿੱਚ ਉਹ ਕਿਸੇ ਉਹਨਾਂ ਨੇ ਐਡਾ ਰੈਜ਼ਿਸਟ ਨਹੀਂ ਕੀਤਾ ਯੂ ਐਸ ਦੇ ਇਸ ਐਕਸ਼ਨ ਨੂੰ, ਜਿਹਦਾ ਮਤਲਬ ਇਹ ਆ ਕਿ ਜਿਹੜੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ ਉਹ ਕਿਤੇ ਨਾ ਕਿਤੇ ਨਰਮ ਨੇ। ਬਿਨਾਂ ਸ਼ੱਕ ਚਾਈਨਾ ਜਾਂ ਜਿਹੜਾ ਉਹ ਹੈਗਾ ਆਪਣਾ ਰੂਸ, ਉਹਨਾਂ ਨੇ ਕਿਹਾ ਵੀ ਇਹ ਰੂਸ ਨੇ ਕਿਹਾ ਬਹੁਤ ਮਾੜੀ ਗੱਲ ਆ, ਬਹੁਤ ਗਲਤ ਆ, ਪਰ ਰੂਸ ਕਿਉਂਕਿ ਆਪਣੇ ਆਪ ਦੇ ਵਿੱਚ ਟੁੱਟ ਚੁੱਕਿਆ ਤੇ ਫਿਰ ਵੀ ਉਹ ਪਹਿਲਾਂ ਹੀ ਯੂਕਰੇਨ ਦੇ ਨਾਲ ਲੜਾਈ 'ਚ ਆ, ਉਹ ਤੇ ਪਹਿਲਾਂ ਹੀ ਅਮਰੀਕਾ ਦਾ ਵਿਰੋਧੀ ਆ। ਅਦਰਵਾਈਜ਼ ਯੂਰਪ ਇਹਨਾਂ ਦੇ ਨਾਲ ਆ, ਕੈਨੇਡਾ ਇਹਨਾਂ ਦੇ ਨਾਲ ਆ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਐਡਾ ਪੁਸ਼ਬੈਕ ਇਸ ਚੀਜ਼ ਦਾ ਹੈ ਨਹੀਂ। ਹੁਣ ਚਾਈਨਾ ਤੇ ਕੈਨੇਡਾ ਦੇ ਉੱਤੇ ਇਹਦਾ ਸਿੱਧਾ ਅਸਰ ਪੈਣਾ।
ਜਿਹੜਾ ਚੀਨ ਤੇ ਕੈਨੇਡਾ ਆ, ਚਾਈਨਾ ਲਗਭਗ ਸੱਠ ਬਿਲੀਅਨ ਡਾਲਰ ਜਿਹੜਾ ਆ ਉਹ ਜਿਹੜਾ ਵੈਨਜ਼ੂਏਲਾ ਦਾ ਆ, ਉਹਨਾਂ ਦੇ ਨਾਲ ਮਤਲਬ ਜਿਹੜਾ ਕਿ ਸਿੱਧਾ ਆ ਕਿ ਉਹ ਵਾਈਪ ਆਊਟ ਹੋ ਜਾਣਾ। ਕੈਨੇਡਾ ਜਿਹੜਾ ਕਿ ਆਇਲ ਗੈਪ ਫਿਲ ਕਰਦਾ ਆ, ਜਦੋਂ ਵੈਨਜ਼ੂਏਲਾ ਆਇਲ ਨਹੀਂ ਦਿੰਦਾ, ਹੁਣ ਉਹਦਾ ਜਿਹੜਾ ਇਹ ਇਹਨੂੰ ਐਨਰਜੀ ਐਡਵਾਂਟੇਜ ਸੀਗਾ ਉਹ ਜਾਂਦੀ ਲੱਗੂਗੀ ਜਿਹੜੀ ਕੈਨੇਡਾ ਦੀ ਆ। ਕੈਨੇਡਾ ਦੀ ਇਕਨੋਮੀ ਦੇ ਉੱਤੇ ਕਿਉਂਕਿ ਕੈਨੇਡੀਅਨ ਆਇਲ ਬਿਲਕੁਲ ਵੈਨਜ਼ੂਏਲਾ ਦੇ ਕਰੂਡ ਆਇਲ ਦੇ ਨਾਲ ਰਲਦਾ ਮਿਲਦਾ ਆ, ਇਸ ਕਰਕੇ ਜਿਹੜੀ ਅਮਰੀਕਾ ਹੁਣ ਕਿਉਂਕਿ ਵੈਨਜ਼ੂਏਲਾ ਦੇ ਆਇਲ ਨੂੰ ਅਮਰੀਕਾ ਕੰਟਰੋਲ ਕਰੂਗਾ, ਇਹ ਕੈਨੇਡੀਅਨ ਐਕਸਪੋਰਟ ਨੂੰ ਰਿਪਲੇਸ ਕਰ ਦੂਗਾ। ਜਿੱਥੇ ਕੈਨੇਡਾ ਦਾ ਆਇਲ ਜਾਣਾ ਸੀ ਉੱਥੇ ਉਹ ਆਇਲ ਅਮਰੀਕਾ ਭੇਜੂਗਾ ਤੇ ਸਿੱਧਾ ਇਹਦਾ ਅਸਰ ਕੈਨੇਡਾ ਦੇ ਉੱਤੇ ਪਊਗਾ। ਆਇਲ ਦਾ ਰੌਲਾ ਇਹ ਆ, ਵੈਨਜ਼ੂਏਲਾ ਦੇ ਵਿੱਚ ਬਹੁਤਾ ਜਿਹੜਾ ਆਇਲ ਆ ਉਹ ਸਾਰੇ ਦਾ ਸਾਰਾ ਪਹਿਲਾਂ ਪ੍ਰਾਈਵੇਟ ਕੰਪਨੀਆਂ ਓਨ ਕਰਦੀਆਂ ਸੀ ਜਿਹੜੀਆਂ ਅਮਰੀਕਾ ਦੀਆਂ ਸੀ। ਉਹਦੇ ਤੋਂ ਬਾਅਦ ਜਾ ਕੇ ਜਿਹੜੇ ਇਹ ਨਿਕਲਸ ਮਡਾਰੋ ਤੋਂ ਪਹਿਲੇ ਰਾਸ਼ਟਰਪਤੀ ਸੀ ਉਹਨਾਂ ਨੇ ਉਸ ਚੀਜ਼ ਨੂੰ ਬਦਲ ਦਿੱਤਾ। ਬਦਲ ਦੇਣ ਦਾ ਮਤਲਬ ਇਹ ਸੀ ਕਿ ਉਹਨੂੰ ਨੈਸ਼ਨਲਾਈਜ਼ ਕਰ ਦਿੱਤਾ। ਨੈਸ਼ਨਲਾਈਜ਼ ਕਰਨ ਦਾ ਮਤਲਬ ਇਹ ਸੀ ਕਿ ਹੁਣ ਕੰਪ ਉਸ ਆਇਲ ਦੇ ਉੱਤੇ ਕੰਟਰੋਲ ਸਰਕਾਰ ਦਾ ਆ ਗਿਆ। ਆਇਲ ਪਹਿਲਾਂ ਵੀ ਸਰਕਾਰ ਦਾ ਹੀ ਸੀ ਵੈਨਜ਼ੂਏਲਾ ਦੀ ਦਾ, ਪਰ ਉਹ ਕੰਪਨੀਆਂ ਚਲਾਉਂਦੀਆਂ ਸੀ ਸਾਰਾ ਕੁਛ। ਇਹਨਾਂ ਨੇ ਕੰਪਨੀਆਂ ਨੂੰ ਕਿਹਾ ਕਿ ਐਕਸਨੋ ਮੋਬਿਲ ਜਾਂ ਦੂਜੀਆਂ ਜਿਹੜੀਆਂ ਸੀਗੀਆਂ ਸ਼ੈੱਲ ਵੀ ਤੁਸੀਂ ਭਾਈ ਜਾਓ ਤੇ ਅਸੀਂ ਆਪਣੇ ਆਪ ਇਹਨੂੰ ਚਲਾ ਲਾਂਗੇ, ਤੇ ਜਾਂ ਤੁਸੀਂ ਜਿਹੜੇ ਸਾਡੇ ਕੁਝ ਕੰਪਨੀਆਂ ਨੇ ਫਿਰ ਐਕਸੈਪਟ ਕਰ ਲਿਆ ਕਿ ਜਿਹੜੇ ਨਵੇਂ ਕਾਨੂੰਨ ਨੇ ਅਸੀਂ ਉਹਦੇ ਮੁਤਾਬਕ ਰਹਿ ਲੈਂਦੇ ਹਾਂ, ਇੱਥੇ ਡੀਲ ਕਰ ਰਹੇ ਨੇ ਵੈਨਜ਼ੂਏਲਾ ਦੇ ਨਾਲ। ਕੁਝ ਫਿਰ ਉੱਥੋਂ ਬਾਹਰ ਆ ਗਈਆਂ। ਜਿਹੜੀਆਂ ਕੰਪਨੀਆਂ ਬਾਹਰ ਆਈਆਂ ਉਹਨਾਂ ਨੇ ਵੈਨਜ਼ੂਏਲਾ ਦੇ ਉੱਤੇ ਕੇਸ ਕਰਤਾ ਵੀ ਸਾਨੂੰ ਮੁਆਵਜ਼ਾ ਦਿਓ। ਮੁਆਵਜ਼ਾ ਬਿਲੀਅਨ ਡਾਲਰ ਸੀ, ਕਈ ਬਿਲੀਅਨ ਡਾਲਰ। ਅੰਤਰਰਾਸ਼ਟਰੀ ਅਦਾਲਤ ਦੇ ਵਿੱਚ ਕੇਸ ਚੱਲਿਆ। ਅਮਰੀਕਾ ਦੀ ਇਹਨਾਂ ਕੰਪਨੀਆਂ ਨੇ ਕਿਹਾ ਸਾਨੂੰ ਜਿਹੜਾ ਵੈਨਜ਼ੂਏਲਾ ਆ ਉਹ ਇੰਨਾ ਮੁਆਵਜ਼ਾ ਦੇਵੇ। ਉਹ ਕਈ ਮਤਲਬ ਪਤਾ ਨਹੀਂ ਕਿੰਨੇ ਕੁ ਡਾਲਰ ਸੀਗੇ ਉਹ ਜਿਹੜੇ, ਉਹ ਪਹਿਲਾਂ ਤਾਂ ਕੋਰਟ ਨੇ ਓਨੇ ਨਹੀਂ ਦਿੱਤੇ ਜਿੰਨੇ ਕੰਪਨੀਆਂ ਨੇ ਮੰਗੇ ਸੀ ਅੰਤਰਰਾਸ਼ਟਰੀ ਅਦਾਲਤ ਨੇ। ਦੂਜੇ ਨੰਬਰ ਦੇ ਉੱਤੇ ਜਦੋਂ ਉਹਨਾਂ ਨੇ ਫਿਰ ਦੇਣੇ ਸ਼ੁਰੂ ਕੀਤੇ ਵੈਨਜ਼ੂਏਲਾ ਤੋਂ ਉਹ ਪੈਸੇ ਦੇ ਹੀ ਨਹੀਂ ਹੋਏ। ਉਹ ਆਪ ਉਹਨਾਂ ਦੀ ਗਰੀਬੀ, ਭੁੱਖਮਰੀ ਤੇ ਹੋਰ ਉਹਨਾਂ ਦਾ ਕਰਪਸ਼ਨ ਤੇ ਕਿੰਨਾ ਕੁਝ ਉੱਥੇ ਹੋ ਗਿਆ, ਉਹ ਪੈਸੇ ਉਹਨਾਂ ਨੂੰ ਕਦੇ ਮਿਲੇ ਹੀ ਨਹੀਂ। ਹੁਣ ਜਦੋਂ ਅਮਰੀਕਾ ਨੇ ਉੱਥੇ ਇਹਨਾਂ ਨੂੰ ਸਿੱਧਾ ਕਰ ਲਿਆ, ਇਹ ਕੰਪਨੀਆਂ ਫਿਰ ਦੁਬਾਰਾ ਉੱਥੇ ਭੇਜ ਰਹੇ ਆ ਵੀ ਹੁਣ ਤੁਸੀਂ ਜਾ ਕੇ ਉਹਨੂੰ ਕੰਟਰੋਲ ਕਰੋ ਉਸ ਸਾਰੇ ਕੁਝ ਨੂੰ ਜਿਹੜਾ ਨੈਸ਼ਨਲਾਈਜੇਸ਼ਨ ਉਹਨਾਂ ਨੇ ਕੀਤਾ ਸੀ। ਸੋ ਉਹਦੇ ਨਾਲ ਹੁਣ ਸਿੱਧਾ ਜਿਹੜਾ ਕਿਉਂਕਿ ਕੈਨੇਡੀਅਨ ਆਇਲ ਦੇ ਨਾਲ, ਕਰੂਡ ਆਇਲ ਦੇ ਨਾਲ ਰਲਦਾ ਮਿਲਦਾ ਹੈ ਵੈਨਜ਼ੂਏਲਾ ਦਾ ਆਇਲ, ਹੁਣ ਵੈਨਜ਼ੂਏਲਾ ਦੇ ਉਸ ਆਇਲ ਨੂੰ ਜਦੋਂ ਅਮਰੀਕਾ ਕੰਟਰੋਲ ਕਰੂਗਾ ਤੇ ਉੱਥੇ ਜਿੱਥੇ ਕੈਨੇਡਾ ਦਾ ਆਇਲ ਜਾਣਾ ਸੀ ਉੱਥੇ ਅਮਰੀਕਾ ਦਾ ਜਾਊਗਾ ਤੇ ਕੈਨੇਡਾ ਦੀ ਇਕਨੋਮੀ ਦੇ ਉੱਤੇ ਸਿੱਧਾ ਸਿੱਧਾ ਇਹਦੇ ਉੱਤੇ ਅਸਰ ਪਊਗਾ। ਹੁਣ ਦੂਜੀ ਗੱਲ ਜਿਹੜਾ ਅਸੀਂ ਪਹਿਲਾਂ ਸਵਾਲ ਕੀਤਾ ਕਿ ਅਗਲਾ ਕੌਣ, ਅਗਲਾ ਇਹ ਆ ਕਿ ਗ੍ਰੀਨਲੈਂਡ ਵੀ ਹੋ ਸਕਦਾ, ਮੈਕਸੀਕੋ ਵੀ ਹੋ ਸਕਦਾ, ਕੋਲੰਬੀਆ ਵੀ ਹੋ ਸਕਦਾ, ਤੇ ਜਿਹੜਾ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਅਮਰੀਕਾ ਦੇ ਜਿਹੜਾ ਇਹ ਮਤਲਬ ਮਿਲਟਰੀ ਪਾਵਰ ਆ ਸਕਦੀ ਆ, ਇਹਦੀ ਕੁਛ ਵਾਰਨਿੰਗ ਮਾਰਕ ਕਾਰਨੀ ਨੂੰ ਵੀ ਲੋਕ ਦੇ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਵੀ ਤੇ ਕੁਛ ਮਾਹਰ ਵੀ, ਕਿ ਭਾਈ ਤੁਸੀਂ ਸਿਰਫ ਤੇ ਸਿਰਫ ਜਿਹੜੀ ਨੈਗੋਸ਼ੀਏਸ਼ਨ ਆ ਨਾ, ਉਹਦੇ ਨਾਲ ਹੀ ਗੱਲ ਨਹੀਂ ਬਣਨੀ, ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਸੋ ਹੁਣ ਇਹਦੇ ਅਰਥ ਕੀ ਨੇ ਜਾਂ ਇਹ ਕੀ ਆ ਕਿ ਜਿਹੜੀ ਉਹ ਕਿਸੇ ਦੇਸ਼ ਦੀ ਪ੍ਰਭੂ ਸੱਤਾ ਆ, ਉਸ ਗੱਲ ਦੇ ਉੱਤੇ ਕਿ ਜਿਹੜੀਆਂ ਟ੍ਰੀਟੀਜ਼ ਨੇ, ਜਿਹੜੇ ਬਾਰਡਰ ਨੇ, ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ, ਉਹ ਕਿਸੇ ਦੇਸ਼ ਨੂੰ ਬਚਾਉਣ ਦੇ ਲਈ ਕਾਫੀ ਨਹੀਂ ਆ। ਜਿਹੜੀਆਂ ਪਾਵਰਫੁਲ ਨੇਸ਼ਨਸ ਨੇ, ਜਿਹੜੇ ਤਕੜੇ ਦੇਸ਼ ਨੇ, ਉਹ ਯੂਨੀਲੇਟਰਲੀ ਐਕਸ਼ਨ ਕਰ ਸਕਦੀਆਂ, ਉਹ ਕੁਝ ਵੀ ਕਰ ਸਕਦੀਆਂ। ਕੈਨੇਡਾ ਨੂੰ ਕੁਝ ਲੋਕਾਂ ਨੇ, ਮਾਹਰਾਂ ਨੇ, ਇਹ ਕੁਝ ਜਿਹੜੇ ਅੱਜ ਅਖਬਾਰਾਂ ਦੇ ਵਿੱਚ ਆਰਟੀਕਲ ਛਪੇ ਆ, ਉਹਨਾਂ ਨੇ ਕਿਹਾ ਕਿ Canadian leaders including Mark Carney ਵੀ ਸਿਰਫ ਜਿਹੜੀ ਡਿਪਲੋਮੈਸੀ ਆ ਉਹ ਕੈਨੇਡਾ ਨੂੰ ਪ੍ਰੋਟੈਕਟ ਨਹੀਂ ਕਰ ਸਕਦੀ ਜੇ ਯੂ ਐਸ ਪ੍ਰੈਸ਼ਰ ਇੰਟੈਂਸੀਫਾਈ ਹੁੰਦਾ ਆ ਤਾਂ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਬਹੁਤ ਵੱਡਾ ਆ। ਸੋ ਹੁਣ ਅੱਜ ਕਿਉਂਕਿ ਅਪਡੇਟਸ ਸਾਰਾ ਦਿਨ ਹੀ ਇਹ ਚਰਚਾ ਦੇ ਵਿੱਚ ਜਿਹੜੀ ਗੱਲਬਾਤ ਆ ਉਹ ਰਹਿਣੀ ਆ, ਜਿਹੜੀ ਉਹਨਾਂ ਨੂੰ ਮਡੂਰੋ ਜਿਹੜੇ ਉੱਥੇ ਲੈ ਕੇ ਆਏ ਆ ਉਹਨਾਂ ਨੂੰ ਉੱਥੇ ਨਿਊਯਾਰਕ ਦੇ ਵਿੱਚ, ਤੇ ਉਹਨਾਂ ਨੂੰ ਓਪਰਚੁਨਿਟੀ ਦੇਣੀ ਹੈ ਕਿ ਉਹ ਪਲੀ ਐਂਟਰ ਕਰਨ। ਉਹਦੇ ਤੋਂ ਬਾਅਦ ਜੱਜ ਜਿਹੜੇ ਆ ਉਹ ਇਨਸ਼ੋਰ ਕਰਨਗੇ ਕਿ ਮਡੂਰੋ ਨੂੰ ਜਿਹੜਾ ਜਿਹੜਾ ਡਿਫੈਂਸ ਕੌਂਸਲ ਅਪੁਆਇੰਟ ਕੀਤਾ ਜਾਵੇ। ਫਿਰ ਜੱਜ ਜਿਹੜਾ ਉਹਨਾਂ ਦੀ ਬੇਲ ਬਾਰੇ ਕੰਸੀਡਰ ਕਰੂਗਾ, ਜਿਹੜੀ ਕਿ ਮਿਲਣ ਦੀ ਆਸ ਨਹੀਂ ਹੈ। ਤੇ ਫਾਈਨਲੀ ਫਿਰ ਇਹ ਜਿਹੜਾ ਉਹਨਾਂ ਨੂੰ ਸਕੈਜੂਲ ਕਰਨਗੇ ਇਸ ਕੇਸ ਨੂੰ ਹੁਣ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲਦਾ ਆ, ਅਗਲਾ ਮੂਵ ਕੀ ਹੋਊਗਾ, ਜਿਹੜੀਆਂ ਹੈਗੀਆਂ ਉਹਨਾਂ ਨੂੰ ਆਪਣੀਆਂ ਜਿਹੜੇ ਮੋਸ਼ਨਸ ਉਹ ਫਾਈਲ ਕਰ ਸਕਣ ਤੇ ਟਰਾਇਲ ਡੇਟ ਜਿਹੜੀਆਂ ਉਹ ਵੀ ਦਿੱਤੀਆਂ ਜਾਣਗੀਆਂ। ਸੋ ਵੈਨਜ਼ੂਏਲਾ ਦੇ ਪੱਖ ਦੇ ਵਿੱਚ ਸਿੱਧੇ ਨੇ China, Russia, Cuba, Iran, Brazil, Mexico, Colombia, ਇਹ ਉਹਨਾਂ ਦੇ ਪੱਖ ਦੇ ਵਿੱਚ ਨੇ, ਤੇ ਅਮਰੀਕਾ ਦੇ ਪੱਖ ਦੇ ਵਿੱਚ ਆਪਾਂ ਜਾਣਦੇ ਹੀ ਹਾਂ ਕਿ ਯੂਕੇ, ਅਰਜਨਟੀਨਾ ਤੇ ਕੈਨੇਡਾ ਤੇ ਹੋਰ, ਤੇ ਇਹ ਸਾਰੇ ਇਹਨਾਂ ਦੇ ਪੱਖ ਦੇ ਵਿੱਚ ਨੇ। ਸਥਿਤੀ ਅੰਤਰਰਾਸ਼ਟਰੀ ਪੱਧਰ ਤੇ ਕਾਫੀ ਬਣੀ ਹੈ, ਪਰ ਗੱਲ ਇਹ ਆ ਕਿ ਵੱਡੇ ਵੱਡੇ ਮਾਮਲਿਆਂ ਦੇ ਵਿੱਚ ਜਿਹੜਾ ਨੁਕਸਾਨ ਆ ਉਹ ਕਈ ਵਾਰੀ ਅਕਸਰ ਕਈ ਵਾਰੀ ਕੀ ਅਕਸਰ ਹੀ ਆਮ ਆਦਮੀ ਦਾ ਹੁੰਦਾ। ਜਦੋਂ ਇਹਦੇ ਨਾਲ ਕਿਸੇ ਵੀ ਦੇਸ਼ ਦੀ ਇਕੋਨਮੀ, ਜੇ ਕੈਨੇਡਾ ਦੀ ਇਕੋਨਮੀ ਦੇ ਉੱਤੇ ਅਸਰ ਪਿਆ, ਜਿਹੜੀ ਕਿ ਪਹਿਲਾਂ ਹੀ ਇਸ ਵੇਲੇ ਬਹੁਤ ਸਟਰਗਲ ਕਰ ਰਹੀ ਆ, ਤਾਂ ਆਮ ਆਦਮੀ ਦੇ ਉੱਤੇ ਉਹ ਜਿਹੜੀ ਇਨਫਲੇਸ਼ਨ ਆ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਆ, ਉਹਦਾ ਅਸਰ ਉਸੇ ਤਰੀਕੇ ਨਾਲ ਪੈਣ ਦੀ ਸੰਭਾਵਨਾ। ਅਗਲੀ ਗੱਲਬਾਤ, ਘਰਾਂ ਦੀ ਸੇਲ ਬਹੁਤ ਤੇਜ਼ੀ ਦੇ ਨਾਲ ਮੈਟਰੋ ਵੈਨਕੂਵਰ ਦੇ ਵਿੱਚ ਘਟੀ ਆ। ਦਸੰਬਰ ਮਹੀਨੇ ਦੇ ਵਿੱਚ ਪੰਦਰਾਂ ਸੌ ਸੈਂਤੀ ਘਰ ਬਚੇ ਵੇਚੇ ਗਏ ਆ, ਜਿਹੜੇ ਕਿ ਬਾਰਾਂ ਪੁਆਇੰਟ ਨੌ ਪਰਸੈਂਟ ਘੱਟ ਆ ਜੇਕਰ ਇਹਨੂੰ ਪਿਛਲੇ ਸਾਲ ਦੇ ਦਸੰਬਰ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ। ਤੇ ਇਹਦਾ ਮਤਲਬ ਇਹ ਆ ਕਿ ਵੀਹ ਸੌ ਪੱਚੀ ਦੇ ਐਂਡ ਦੇ ਵਿੱਚ ਬਹੁਤ ਘੱਟ ਲੋਕਾਂ ਨੇ ਘਰ ਖਰੀਦੇ ਆ।
ਵੀਹ ਸੌ ਪੱਚੀ ਅਦਰਵਾਈਜ਼ ਵੀ ਬਹੁਤ ਮਾੜਾ ਸਾਲ ਸੀ ਜੇਕਰ ਘਰਾਂ ਦੀ ਸੇਲ ਦੇ ਮੁਕਾਬਲੇ ਦੇ ਵਿੱਚ ਦੇਖਿਆ ਜਾਵੇ। ਗ੍ਰੇਟਰ ਵੈਨਕੂਵਰ ਦੇ ਰੀਅਲਟਰਸ ਦੇ ਮੁਤਾਬਕ ਜਿਹੜੇ ਵੀਹ ਸੌ ਪੱਚੀ ਦੇ ਵਿੱਚ ਜਿੰਨੇ ਘਰ ਵਿਕੇ ਆ, ਇਹ ਪਿਛਲੇ ਵੀਹਾਂ ਸਾਲਾਂ ਦੇ ਵਿੱਚ ਜਿਹੜੇ ਘੱਟ ਸੀਗੇ। ਈਵਨ ਤੇਈ ਚੌਵੀ ਨਾਲੋਂ ਵੀ ਘੱਟ ਘਰ ਪੱਚੀ ਦੇ ਵਿੱਚ ਵਿਕੇ ਆ। ਸੇਲ ਬਹੁਤ ਥੱਲੇ ਆ ਜਿਹੜੀ ਇਹਨੂੰ ਮਤਲਬ ਜੋ ਦਸੰਬਰ ਦੀ ਸੇਲ ਜਿਹੜੀ ਵੀਹ ਪੁਆਇੰਟ ਸੱਤ ਪਰਸੈਂਟ ਬਲੋ ਮੰਨੀ ਗਈ ਹੈ ਦਸ ਸਾਲਾਂ ਦੀ ਐਵਰੇਜ ਨਾਲੋਂ। ਮਤਲਬ ਇਹ ਆ ਕਿ ਮਾਰਕੀਟ ਬਹੁਤ ਜ਼ਿਆਦਾ ਇਸ ਵੇਲੇ ਸਲੋ ਆ, ਕਿਸੇ ਵੀ ਸਮੇਂ ਦੇ ਵਿੱਚ ਜਦੋਂ ਸਾਲ ਦੇ ਇਸ ਸਮੇਂ ਵਿੱਚ ਹੁੰਦੀ ਆ ਉਹਦੇ ਨਾਲੋਂ ਵੀ ਘੱਟ ਆ। ਇਹ ਵੀ ਇੱਥੇ ਦੇਖੋ ਦਿਲਚਸਪੀ ਵਾਲੀ ਗੱਲ ਇਹ ਆ ਕਿ ਘਰਾਂ ਦੀਆਂ ਕੀਮਤਾਂ ਘੱਟ ਹੋਈਆਂ ਪਿਛਲੇ ਸਮੇਂ ਦੇ ਵਿੱਚ। ਜਿਹੜੀ ਐਵਰੇਜ ਬੈਂਚਮਾਰਕ ਹੋਮ ਪ੍ਰਾਈਸ ਆ ਮੈਟਰੋ ਵੈਨਕੂਵਰ ਦੇ ਵਿੱਚ ਉਹ ਇੱਕ ਪੁਆਇੰਟ ਇੱਕ ਮਿਲੀਅਨ ਡਾਲਰ ਆ, ਜਿਹੜਾ ਕਿ ਚਾਰ ਪੁਆਇੰਟ ਪੰਜ ਪਰਸੈਂਟ ਘੱਟ ਆ ਪਿਛਲੇ ਸਾਲ ਨਾਲੋਂ ਤੇ ਪਿਛਲੇ ਮਹੀਨੇ ਨਾਲੋਂ ਵੀ ਘੱਟ ਆ। ਸੋ ਹਰ ਤਰ੍ਹਾਂ ਦੇ ਘਰ ਹੀ ਪਿਛਲੇ ਸਮੇਂ ਦੇ ਵਿੱਚ ਸਸਤੇ ਹੋਏ ਆ। ਜਿਹੜੇ ਡਿਟੈਚ ਹੋਮ ਨੇ ਉਹ ਦੱਸਿਆ ਜਾ ਰਿਹਾ ਇੱਕ ਪੁਆਇੰਟ ਅੱਠ ਮਿਲੀਅਨ, ਪੰਜ ਪੁਆਇੰਟ ਤਿੰਨ ਪਰਸੈਂਟ ਡਾਊਨ ਆ। ਕੌਂਡੋ ਜਿਹੜੇ ਆ ਉਹ ਸੱਤ ਲੱਖ ਦਸ ਹਜ਼ਾਰ, ਮਤਲਬ ਪੰਜ ਪੁਆਇੰਟ ਸੱਤ ਪਰਸੈਂਟ ਡਾਊਨ ਆ। ਟਾਊਨ ਹਾਊਸ ਜਿਹੜੇ ਆ ਇੱਕ ਪੁਆਇੰਟ ਛੇ ਮਿਲੀਅਨ, ਪੰਜ ਪਰਸੈਂਟ ਡਾਊਨ। ਮਤਲਬ ਹਰ ਤਰ੍ਹਾਂ ਦਾ ਘਰ ਜਿਹੜਾ ਉਹ ਡਾਊਨ ਆ। ਬਹੁਤ ਸਾਰੇ ਹੋਮ ਓਨਰ ਇਸ ਵੇਲੇ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਘਰ ਨੂੰ ਵੇਚ ਦਈਏ, ਪਰ ਬਾਇਰ ਹੈ ਨਹੀਂ, ਬਹੁਤ ਘੱਟ ਆ। ਘਰ ਜਿਹੜੇ ਨੇ ਲਿਸਟ ਕੀਤੇ ਗਏ ਉਹ ਵੀ ਘੱਟ ਆ। ਪੈਂਹਠ ਹਜ਼ਾਰ ਤੋਂ ਜ਼ਿਆਦਾ ਪ੍ਰਾਪਰਟੀਆਂ ਜਿਹੜੀਆਂ ਲਿਸਟ ਹੋਈਆਂ ਵੀਹ ਸੌ ਪੱਚੀ ਦੇ ਵਿੱਚ, ਜਿਹੜਾ ਕਿ ਹਾਈਐਸਟ ਲੈਵਲ ਆ ਮਿਡ ਨਾਈਨਟੀਨ ਨਾਈਨਟੀਜ਼ ਦਾ, ਕਿਉਂਕਿ ਲਿਸਟ ਕੀਤੀਆਂ ਗਈਆਂ ਪਰ ਵਿਕ ਨਹੀਂ ਰਹੀਆਂ। ਇਨਵੈਂਟਰੀ ਵੀ ਬਹੁਤ ਹਾਈ ਆ ਇਸ ਵੇਲੇ, ਜਿਹੜੀ ਐਂਡ ਆਫ ਦਸੰਬਰ ਤੱਕ ਜੋ ਕੁਝ ਦੱਸਿਆ ਜਾ ਰਿਹਾ ਕਿ ਬਾਰਾਂ ਹਜ਼ਾਰ ਪੰਜ ਸੌ ਪੰਜਾਹ ਅਵੇਲੇਬਲ ਘਰ ਨੇ, ਜਿਹੜੇ ਕਿ ਆਮ ਨਾਲੋਂ ਕਾਫੀ ਜ਼ਿਆਦਾ ਨੇ। ਨਵੀਆਂ ਲਿਸਟਿੰਗਸ ਜਿਹੜੀਆਂ ਨੇ ਉਹ ਆ ਰਹੀਆਂ ਨੇ ਮਾਰਕੀਟ ਦੇ ਵਿੱਚ। ਦਸੰਬਰ ਦੇ ਵਿੱਚ ਸਾਢੇ ਅਠਾਰਾਂ ਸੌ ਦੇ ਕਰੀਬ ਨਵੀਆਂ ਲਿਸਟਿੰਗ ਆਈਆਂ ਆ। ਸੋ ਪ੍ਰਾਈਸ ਜਿਹੜੇ ਆ ਉਹ ਥੱਲੇ ਨੂੰ ਜਾ ਰਹੇ ਆ ਕਿਉਂਕਿ ਸਪਲਾਈ ਬਹੁਤ ਹਾਈ ਆ, ਡਿਮਾਂਡ ਇਸ ਵੇਲੇ ਲੋ ਆ। ਜਿਹੜੇ ਬੋਰਡ ਚੀਫ ਆ ਉਹਨਾਂ ਨੇ ਵੀ ਇਹ ਗੱਲ ਕਹੀ ਆ। ਛੱਬੀ ਜਿਹੜਾ ਆ ਉਹ ਬਾਇਰ ਦੇ ਲਈ ਹੋਰ ਬੈਟਰ ਹੋ ਸਕਦਾ। ਇੰਟਰਸਟ ਰੇਟ ਇੱਕ ਪਰਸੈਂਟ ਘੱਟ ਚਲੇ ਗਏ ਹੋਏ ਆ ਮਤਲਬ ਪਿਛਲੇ ਸਾਲ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ, ਤੇ ਮਾਰਗੇਜ ਵੀ ਸਸਤੀ ਆ, ਬਹੁਤ ਸਾਰੀਆਂ ਚੋਇਸਸ ਨੇ, ਪਰ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਫਿਕਸਡ ਮਾਰਗੇਜ ਆ ਉਹ ਉੱਤੇ ਜਾਊਗੀ, ਸੋ ਜਿਹਦੇ ਨਾਲ ਘਰ ਲੈਣਾ ਥੋੜ੍ਹਾ ਜਿਹਾ ਹੋਰ ਵੀ ਔਖਾ ਹੋ ਸਕਦਾ। ਅਗਲੀ ਗੱਲਬਾਤ ਯੂਜ਼ਡ ਕਾਰਾਂ ਬਾਰੇ ਆ। ਇਸ ਵੇਲੇ ਜਿਹੜੇ ਯੂਜ਼ਡ ਕਾਰਾਂ ਦੀਆਂ ਕੀਮਤਾਂ ਬਹੁਤ ਜ਼ਿਆਦਾ ਨੇ। ਕੋਵਿਡ ਤੋਂ ਪਹਿਲਾਂ ਸਾਰਾ ਕੁਝ ਬਹੁਤ ਸਸਤਾ ਸੀ, ਕੋਵਿਡ ਤੋਂ ਬਾਅਦ ਇਹ ਕੁਝ ਸਪਲਾਈ ਚੇਨ ਦੇ ਇਸ਼ੂਜ਼ ਕਰਕੇ ਮਹਿੰਗਾ ਹੋਇਆ। ਉਹ ਇੰਨਾ ਮਹਿੰਗਾ ਹੋਇਆ ਕਿ ਹਜੇ ਤੱਕ ਸਸਤਾ ਨਹੀਂ ਹੋ ਸਕਿਆ। ਬ੍ਰੈਂਡ ਨਿਊ ਕਾਰ ਇਸ ਵੇਲੇ ਯੂਜ਼ਡ ਕਾਰ ਉਨੇ ਦੀ ਆਉਂਦੀ ਹੈ ਜਿੰਨੇ ਦੀ ਵੀਹ ਸੌ ਅਠਾਰਾਂ ਦੇ ਵਿੱਚ ਨਵੀਂ ਕਾਰ ਆ ਜਾਂਦੀ ਸੀ। ਜੇ ਤੁਸੀਂ ਡਾਟਾ ਦੇਖੋ, ਐਵਰੇਜ ਯੂਜ਼ਡ ਕਾਰ ਦੀ ਕੀਮਤ ਇਸ ਵੇਲੇ ਛੱਤੀ ਹਜ਼ਾਰ ਨੌ ਸੌ ਗਿਆਰਾਂ ਡਾਲਰ ਆ, ਜਿਹੜਾ ਕਿ ਰਫਲੀ ਛੱਤੀ ਹਜ਼ਾਰ ਦੀ ਕਾਰ ਵੀਹ ਸੌ ਅਠਾਰਾਂ ਦੇ ਵਿੱਚ ਆ ਜਾਂਦੀ ਸੀ। ਜਿਹੜੀ ਐਵਰੇਜ ਨਿਊ ਕਾਰ ਪ੍ਰਾਈਸ ਸੀਗਾ, ਉਹ ਸਪਟੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀਗਾ। ਹੁਣ ਅਸਲ ਦੇ ਵਿੱਚ ਜਦੋਂ ਇਹਨੂੰ ਤੁਸੀਂ ਹੁਣ ਦੇਖਦੇ ਆ ਕਿ ਨਵੀਂ ਕਾਰ ਵੀ ਮਹਿੰਗੀ ਹੋ ਗਈ ਆ ਵੀਹ ਸੌ ਅਠਾਰਾਂ ਨਾਲੋਂ। ਇਸ ਵੇਲੇ ਕਿਸੇ ਵੀ ਜਿਹੜੇ ਤੀਜੇ ਕੁਆਟਰ ਦੇ ਵਿੱਚ ਨਵੇਂ ਵਹੀਕਲ ਦਾ ਪ੍ਰਾਈਸ ਆ, ਉਹ ਤਰੇਹਠ ਹਜ਼ਾਰ ਦੋ ਸੌ ਚੌਂਹਠ ਡਾਲਰ ਆ, ਜਿਹੜਾ ਕਿ ਦੋ ਸੌ ਅਠਾਰਾਂ ਨਾਲੋਂ ਰਫਲੀ ਛੱਤੀ ਹਜ਼ਾਰ ਡਾਲਰ ਉਸ ਵੇਲੇ ਸੀਗਾ ਉਹਦੇ ਨਾਲੋਂ ਜਿਹੜਾ ਗੈਪ ਆ, ਇਹ ਦੱਸਦਾ ਆ ਕਿ ਓਵਰਆਲ ਪ੍ਰਾਈਸਸ ਕਿੰਨੇ ਜ਼ਿਆਦਾ ਵਧੇ ਆ। ਇਹ ਇਹ ਇੱਕ ਬਹੁਤ ਵੱਡਾ ਮਸਲਾ ਆ। ਹੁਣ ਇਹਦਾ ਇੱਕ ਤਾਂ ਟੈਰਿਫ, ਦੂਜਾ ਸਪਲਾਈ, ਇਹਨਾਂ ਨੇ ਪ੍ਰਾਈਸ ਜੰਪ ਬਹੁਤ ਕੀਤਾ। ਐਕਸਪਰਟ ਇਹ ਕਹਿ ਰਹੇ ਆ ਕਿ ਅਮਰੀਕਾ ਦੇ ਟੈਰਿਫ ਜਿਹੜੇ ਸਟੀਲ ਦੇ ਉੱਤੇ, ਐਲੂਮੀਨੀਅਮ ਦੇ ਉੱਤੇ ਲੱਗੇ ਆ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਲੱਗੇ ਆ, ਜਾਂ ਪੈਂਤੀ ਪਰਸੈਂਟ ਟੈਰਿਫ ਕੁਝ ਪ੍ਰੋਡਕਟਸ ਦੇ ਉੱਤੇ ਲੱਗਾ ਆ, ਇਹ ਕੁਝ ਹੈਗੀਆਂ ਕਾਰਨ ਨੇ ਜਿਹੜੇ ਇਹਨੂੰ ਪੁਸ਼ ਕਰ ਰਹੇ ਆ, ਵਹੀਕਲ ਦੀ ਕਾਸਟ ਨੂੰ ਹੋਰ ਉੱਤੇ ਲੈ ਕੇ ਜਾ ਰਿਹਾ, ਪੈਂਡੈਮਿਕ ਤੋਂ ਹੋਰ ਜ਼ਿਆਦਾ ਉੱਤੇ ਨੂੰ ਲੈ ਕੇ ਜਾ ਰਿਹਾ। ਇਹ ਇੱਕ ਵੱਡਾ ਕਾਰਨ ਆ ਇਹ ਸਾਰੇ ਕੁਝ ਦੇ ਵਿੱਚ। ਜਿਹੜੇ ਹੁਣ ਜਿਹੜਾ Canada United State Mexico agreement ਆ, ਉਹ ਇਹ ਮਤਲਬ ਇਹਨੂੰ ਸਪਲਾਈ ਨੂੰ ਚੇਂਜ ਕਰਨ ਦੇ ਵਿੱਚ ਵੀ ਉਸ ਤਰੀਕੇ ਦੇ ਨਾਲ ਨਹੀਂ ਆ। ਜਿਹੜੀ ਟ੍ਰੇਡ ਤੇ ਪ੍ਰੋਡਕਸ਼ਨ ਸਿਚੁਏਸ਼ਨ ਅੱਜ ਹੈਗੀ ਆ, ਇਹ ਵੀਹ ਸੌ ਅਠਾਰਾਂ ਨਾਲੋਂ ਬਹੁਤ ਵੱਖਰੀ ਆ। ਮਤਲਬ ਉਸ ਵੇਲੇ ਜਿਹੜਾ ਆਟੋ ਵਰਲਡ ਸੀਗਾ, ਅਸਲ ਦੇ ਵਿੱਚ ਉਹ ਗਲੋਬਲ ਸਪਲਾਈ ਚੇਨ ਦੇ ਉੱਤੇ ਜ਼ਿਆਦਾ ਮਤਲਬ ਰਿਲਾਈ ਕਰਦਾ ਸੀ, ਬਜਾਏ ਇਹਦੇ ਕਿ ਲੋਕਲ ਦੇ ਉੱਤੇ ਕਰੇ, ਕਿਉਂਕਿ ਜਿਹੜੇ ਟੈਰਿਫ ਸੀਗੇ ਉਹ ਸਾਰਾ ਕੁਝ ਘੱਟ ਸੀ। ਸੋ ਜਿਹੜਾ ਉਹ ਉਹ ਜਿਹੜਾ ਪ੍ਰੈਸ਼ਰ ਆ, ਸਾਰਾ ਕਾਸਟ ਆ, ਇਹਦੇ ਉੱਤੇ ਪੈ ਗਈ ਆ। ਟੈਰਿਫ ਨੇ ਅਸਲ ਦੇ ਵਿੱਚ ਇਕਨੋਮਿਕ ਪ੍ਰੈਸ਼ਰ ਬਾਇਰ ਦੇ ਉੱਤੇ ਪਾ ਦਿੱਤਾ। ਜਿਹੜੀ ਮਹਿੰਗਾਈ, ਉੱਤੋਂ ਕਾਸਟ ਪਹਿਲਾਂ ਹੀ ਮਤਲਬ ਹੋ ਗਈ ਆ, ਉਹਨਾਂ ਦੇ ਨਾਲ ਪਹਿਲਾਂ ਹੀ ਮਾੜੀ ਹਾਲਤ ਆ। ਸੋ ਜਿਹੜਾ ਸਾਰਾ ਕੁਛ ਆ, ਉਹ ਇਸ ਵੇਲੇ ਕਾਫੀ ਜ਼ਿਆਦਾ ਮਹਿੰਗਾ ਹੋਇਆ ਦੱਸਿਆ ਜਾ ਰਿਹਾ ਹੈ। ਤੀਹ ਪਰਸੈਂਟ ਇਸ ਵੇਲੇ ਐਵਰੇਜ ਕਾਰ ਪ੍ਰਾਈਸ ਜਿਹੜਾ ਪ੍ਰੀ ਪੈਂਡੈਮਿਕ ਤੋਂ ਲੈ ਕੇ ਹੁਣ ਤੱਕ ਵਧਿਆ ਆ। ਸਪਲਾਈ ਚੇਨ ਦੀਆਂ ਪ੍ਰੋਬਲਮਸ ਹਾਲਾਂਕਿ ਫੇਡ ਹੋ ਰਹੀਆਂ ਆ, ਪਰ ਜਿਹੜੀਆਂ ਯੂਜ਼ਡ ਕਾਰ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਉਹਨਾਂ ਦੇ ਉੱਤੇ ਅਸਰ ਪੈ ਰਿਹਾ। ਜਿਹੜੀ ਸੈਮੀ ਕੰਡਕਟਰ ਸ਼ਾਰਟੇਜ ਆ, ਗਲੋਬਲ ਸ਼ਟਡਾਊਨ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਉਹਨੇ ਮੇਜਰ ਸ਼ਾਰਟੇਜ ਪੈਦਾ ਕੀਤੀ ਸੀ। ਡਿਮਾਂਡ ਜਿਹੜੀ ਆ ਉਹ ਕਈ ਸਾਲਾਂ ਤੱਕ ਉਸੇ ਤਰੀਕੇ ਨਾਲ ਰਹੀ। ਸਪਲਾਈ ਇਸ਼ੂ ਹੁਣ ਮੋਸਟਲੀ ਰਿਜ਼ੋਲਵ ਹੋ ਗਏ ਆ, ਪਰ ਯੂਜ਼ਡ ਮਾਰਕੀਟ ਜਿਹੜੀ ਆ ਉਹ ਹਜੇ ਵੀ ਉਸੇ ਤਰ੍ਹਾਂ ਆ। ਜਿਹੜੀਆਂ ਉਹ ਦੂਜਾ ਹੈਗਾ ਕਿ ਇਹਦਾ ਆਪਣੇ ਆਪ ਦੇ ਵਿੱਚ ਜਿਹੜੇ ਵਹੀਕਲ ਓਵਰਆਲ ਹੀ ਮਹਿੰਗੇ ਹੋ ਰਹੇ ਆ, ਜਿਹਦਾ ਅਸਰ ਲਗਭਗ ਹਰ ਚੀਜ਼ ਦੇ ਉੱਤੇ ਇਸ ਵੇਲੇ ਜਿਹੜਾ ਉਹ ਪੈ ਰਿਹਾ ਹੈ।
ਅਗਲੀ ਗੱਲਬਾਤ, ਜਿਹੜੀ ਬੋਇਲ ਵਾਟਰ ਐਡਵਾਈਜ਼ਰੀਜ਼ ਨੇ ਉਹ ਕੈਲਗਰੀ ਦੇ ਵਿੱਚ ਐਂਡ ਕਰ ਦਿੱਤੀਆਂ ਗਈਆਂ ਨੇ। ਕੁਝ ਥਾਵਾਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਕੁਝ ਨੇਬਰਹੁੱਡ ਦੇ ਜਿੱਤੇ ਅਸਰ ਪਿਆ ਸੀ, ਪਹਿਲਾਂ ਜਾਰੀ ਕੀਤੀਆਂ ਗਈਆਂ ਸੀ ਤੇ ਜਿਹੜੀਆਂ ਪਾਈਪ ਬ੍ਰੇਕ ਹੋਇਆ ਸੀ, ਇਹ ਲਗਭਗ ਤਿੰਨ ਹਜ਼ਾਰ ਰੈਜ਼ੀਡੈਂਟਸ ਦੇ ਉੱਤੇ ਇਸ ਵੇਲੇ ਅਪਲਾਈ ਜਿਹੜੀਆਂ ਹੋ ਰਹੀਆਂ ਨੇ। ਐਡਵਾਈਜ਼ਰੀਜ਼ ਇਹ ਪਾਰਕਡੇਲ ਦੇ ਵਿੱਚ ਕੀਤੀਆਂ ਗਈਆਂ ਸੀ, ਇਸੇ ਤਰ੍ਹਾਂ ਮੌਂਟਗੋਮਰੀ ਦੇ ਵਿੱਚ, ਪੁਆਇੰਟ ਮਕੇ ਦੇ ਵਿੱਚ, ਵੈਸਟ ਹਿਲਹਸਟ ਦੇ ਵਿੱਚ ਦਸੰਬਰ ਤੀਹ ਨੂੰ ਜਦੋਂ ਇੱਕ ਪਾਈਪਲਾਈਨ ਦੇ ਵਿੱਚ ਦਿੱਕਤ ਆ ਗਈ ਸੀ, ਉਹਦੇ ਤੋਂ ਬਾਅਦ ਜਾਰੀ ਕੀਤੀਆਂ ਗਈਆਂ ਸੀ। ਐਡਵਾਈਜ਼ਰੀਜ਼ ਇਹ ਲਿਫਟ ਕਰ ਦਿੱਤੀਆਂ ਕਿਉਂਕਿ ਟੈਸਟਿੰਗ ਕੀਤੀ ਗਈ ਹੈ, ਉਹਦੇ ਤੋਂ ਬਾਅਦ ਕਨਫਰਮ ਕੀਤਾ ਕਿ ਸਪਲਾਈ ਜਿਹੜੀ ਹੁਣ ਸੇਫ ਆ ਪੀਣ ਦੇ ਲਈ। ਟੈਸਟਿੰਗ ਜਿਹੜੀ ਆ ਉਹਨੂੰ ਅਲਬਰਟਾ ਹੈਲਥ ਸਰਵਿਸਿਜ਼ ਤੇ ਅਲਬਰਟਾ ਐਨਵਾਇਰਮੈਂਟ ਅਫੀਸ਼ੀਅਲਸ ਨੇ ਟੈਸਟ ਕੀਤਾ ਆ। ਅਜੇ ਵੀ ਉਹਨਾਂ ਨੂੰ ਕਿਹਾ ਕਿ ਜਿਹੜੀਆਂ ਆਪਣੀਆਂ ਪਾਈਪਸ ਨੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਫਲੱਸ਼ ਕਰ ਦਿਓ। ਕੋਈ ਵੀ ਜਿਹਨੇ ਟੈਪ ਨੂੰ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਨਹੀਂ ਕੀਤਾ, ਉਹਨੂੰ ਕਿਹਾ ਵੀ ਇਹਨੂੰ ਸਾਰੇ ਨੂੰ ਘਰਾਂ ਦੇ ਪਾਣੀ ਨੂੰ ਪਹਿਲਾਂ ਫਲੱਸ਼ ਕਰ ਦਿਓ, ਜਿਹੜਾ ਵਾਟਰ ਸਿਸਟਮ ਆ ਯੂਜ਼ ਕਰਨ ਤੋਂ ਪਹਿਲਾਂ, ਤਾਂ ਕਿ ਜਿਹੜਾ ਉਹਦੇ ਵਿੱਚ ਖੜਾ ਪਾਣੀ ਆ ਉਹ ਪਹਿਲਾਂ ਸਾਰਾ ਨਿਕਲ ਜਾਵੇ। ਸੋ ਉਹਦੇ ਤੋਂ ਬਾਅਦ ਜਿਹੜਾ ਹਜੇ ਵੀ ਕ੍ਰਿਟੀਕਲ ਆ ਉਹਦੀ ਕੰਜ਼ਰਵੇਸ਼ਨ ਵਾਟਰ ਦੀ। ਪਾਣੀ ਜਿੰਨਾ ਸਿਟੀ ਨੇ ਕਿਹਾ ਸੀ ਕਿ ਤੁਸੀਂ ਘੱਟ ਵਰਤੋ, ਲੋਕਾਂ ਨੇ ਹਜੇ ਵੀ ਓਨਾ ਘੱਟ ਨਹੀਂ ਵਰਤਿਆ। ਉਹ ਸੰਕਟ ਹਜੇ ਵੀ ਉੱਥੇ ਦਾ ਉੱਥਾ ਉੱਥੇ ਹੀ ਆ। ਕੈਲਗਰੀ ਜਿੰਨੀ ਉਹਨਾਂ ਨੂੰ ਆਹ ਸੈਟਰਡੇ ਨੂੰ ਕਿਹਾ ਸੀ, ਉਹ ਤੋਂ ਜ਼ਿਆਦਾ ਵਰਤ ਰਹੇ ਆ। ਇਹ ਨੌ ਸੌ ਪਚਾਨਵੇਂ ਮਿਲੀਅਨ ਲੀਟਰ ਦੇ ਉੱਤੇ ਪਹੁੰਚ ਗਿਆ ਸੀ, ਜਿਹੜਾ ਕਿ ਸਿਟੀ ਦਾ ਐਮਰਜੈਂਸੀ ਟਾਰਗੇਟ ਚਾਰ ਸੌ ਪਚਾਸੀ ਮਿਲੀਅਨ ਲੀਟਰ ਪਰ ਡੇ ਆ। ਸੋ ਹਾਲਾਂਕਿ ਉਹ ਰਿਪੇਅਰ ਕਰ ਰਹੇ ਆ, ਉਹਨੂੰ ਟਾਈਮ ਵੀ ਲੱਗਣਾ ਆ, ਪਰ ਜਿਹੜਾ ਦੋ ਰਿਵਰ ਨੇ ਕੈਲਗਰੀ ਦੇ ਵਿੱਚ, ਬੋ ਰਿਵਰ ਆ, ਐਲਬੋ ਰਿਵਰ ਆ, ਦੋਵਾਂ ਦਾ ਪਾਣੀ ਪਹਿਲਾਂ ਟਰੀਟਮੈਂਟ ਪਲਾਂਟ ਦੇ ਵਿੱਚ ਆਉਂਦਾ, ਉੱਥੇ ਇਹਨੂੰ ਸਾਫ਼ ਸੁਥਰਾ ਕਰਦੇ ਆ, ਫਿਰ ਇਹਨੂੰ ਸਾਫ਼ ਸੁਥਰਾ ਕਰਕੇ ਪਾਈਪਾਂ ਦੇ ਰਾਹੀਂ ਇੱਕ ਰੈਜ਼ਰਵਾਇਰ ਦੇ ਵਿੱਚ ਭੇਜਦੇ ਆ, ਜਿੱਥੇ ਕਈ ਸੈਂਕੜੇ ਮਿਲੀਅਨ ਲੀਟਰ ਪਾਣੀ ਸਟੋਰ ਕੀਤਾ ਜਾਂਦਾ ਆ। ਉਹ ਜਿਹੜਾ ਸਟੋਰ ਕੀਤਾ ਪਾਣੀ ਆ ਉਹਨੂੰ ਫਿਰ ਪੰਪਾਂ ਦੇ ਨਾਲ ਇੱਦਾਂ, ਕਿਉਂਕਿ ਕੈਲਗਰੀ ਬਹੁਤ ਉੱਚਾ ਨੀਵਾਂ ਆ, ਉੱਥੇ ਭੇਜ ਕੇ ਉਹਨੂੰ ਘਰਾਂ ਦੇ ਵਿੱਚ ਪਾਣੀ ਭੇਜਿਆ ਜਾਂਦਾ। ਹੁਣ ਟਰੀਟਮੈਂਟ ਪਲਾਂਟ ਤੋਂ ਜਿਹੜਾ ਰੈਜ਼ਰਵਾਇਰ ਆ ਜਿੱਥੇ ਸਟੋਰ ਕੀਤਾ, ਉਹਦੇ ਤੱਕ ਜਾਣ ਦੇ ਵਿਚਕਾਰਲੇ ਪਾਈਪ ਦੇ ਵਿੱਚ ਨੁਕਸ ਪਿਆ ਆ, ਉਹਨੂੰ ਠੀਕ ਠਾਕ ਕਰਨ ਦੇ ਯਤਨ ਜਿਹੜੇ ਕੀਤੇ ਜਾ ਰਹੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।